ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੇ ਦਿਨ ਚੱਲਦੇ ਨੇ, ਬੜੇ ਦੁਖਦਾਈ ਨੇ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਪਰਿਵਾਰ ਲਈ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜਾਂਦਾ ਹੈ, ਸਰਸਾ ਨਦੀ ਤੇ ਪਰਿਵਾਰ ਗੁਰੂ ਪਾਤਸ਼ਾਹ ਦਾ ਖੇਰੋ ਖੇਰ ਹੋ ਜਾਂਦਾ ਹੈ, ਪਰਿਵਾਰ ਵਿਛੋੜਾ ਵੀ ਆਪਾਂ ਕਹਿੰਦੇ ਹਾਂ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਰਹੰਦ ਵਿਖੇ ਨੀਹਾਂ ਦੇ ਵਿੱਚ ਚਿਣੇ ਜਾਂਦੇ ਨੇ ਔਰ ਕੋਹ ਕੋਹ ਕੇ ਕਤਲ ਕੀਤਾ ਜਾਂਦਾ ਹੈ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਨੇ ਗੁਰੂ ਪਾਤਸ਼ਾਹ ਦੀਆਂ ਅੱਖਾਂ ਦੇ ਸਾਹਮਣੇ। ਮਾਤਾ ਗੁਜਰ ਕੌਰ, ਉਹਨਾਂ ਦਾ ਸ਼ਹੀਦੀ ਦਿਹਾੜਾ, ਗੁਰੂ ਪਾਤਸ਼ਾਹ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੈਦਾਨੇ ਜੰਗ ਵਿੱਚ ਲੜਨ ਵਾਲੇ ਔਰ ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਪਾਵਨ ਸ਼ਲੋਕਾਂ ਵਿੱਚ ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਸ਼ਬਦਾਂ ਦੇ ਨਾਲ ਜੇ ਆਪਾਂ ਤੁਲਨਾ ਕਰੀਏ ਕੋਈ ਅਤਕਥਨੀ ਨਹੀਂ ਹੈਗੀ, ਇਹ ਸਭ ਕੁਝ ਸੱਚ ਹੈ। ਸਿਰ ਝੁਕਦਾ ਉਹਨਾਂ ਦੀ ਕੁਰਬਾਨੀ ਅੱਗੇ। ਅਸੀਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਪਰਿਵਾਰ ਦਾ ਦੇਣ ਦੇ ਨਹੀਂ ਸਕਦੇ, ਇਹ ਬਹੁਤ ਵੱਡੀ ਸੱਚਾਈ ਹੈ। ਮੈਂ ਜਿਹੜੀ ਅੱਜ ਗੱਲਬਾਤ ਕਰਨੀ ਹੈ, ਜਿਹੜੇ ਸੱਜਣ ਨਾ ਤਾਂ ਇਤਿਹਾਸ ਥੋੜ੍ਹਾ ਬਹੁਤਾ ਪੜ੍ਹਦੇ ਨੇ ਤੇ ਨਾ ਗੁਰਬਾਣੀ ਦੇ ਨੇੜੇ ਰਹਿੰਦੇ ਆ, ਆਪ ਮੁਹਾਰੇ ਜੋ ਮੂੰਹ ਦੇ ਵਿੱਚੋਂ ਆਉਂਦਾ ਬੋਲੀ ਜਾਂਦੇ ਨੇ। ਜਿੱਦਣ ਪਰਿਵਾਰ ਵਿਛੋੜੇ ਦੀ ਗੱਲ ਆਪਾਂ ਕੀਤੀ ਹੈ ਤੇ ਇਤਿਹਾਸਕ ਤੱਥ ਨੇ ਉਹ। ਸਰਸਾ ਨਦੀ ਤੋਂ ਜਦੋਂ ਵਿਛੋੜਾ ਪੈਂਦਾ, ਕਿਵੇਂ ਪਰਿਵਾਰ ਵਿਛੜਿਆ, ਤੇ ਸਾਡੇ ਜਿਹੜੇ ਇੱਥੇ ਘੜੰਮ ਚੌਧਰੀ ਜਿਹੜੇ ਨਾਟਕ ਚੇਟ ਕਰਦੇ ਨੇ, ਉਹਨਾਂ ਨੇ ਉੱਦਾਂ ਹੀ ਉਹ ਸੀਨ ਕਰਨ ਦੀ ਕੋਸ਼ਿਸ਼ ਕੀਤੀ। ਸਰਸਾ ਨਦੀ ਦੇ ਵਿੱਚ ਵੜ ਗਏ, ਘੋੜੇ ਲੈ ਗਏ, ਨਗਰ ਕੀਰਤਨ ਜਾਂ ਟਰਾਲੀਆਂ ਲੈ ਕੇ ਵੀ ਲੰਘੇ ਕਿ ਅਸੀਂ ਸੇਮ ਕਰ ਰਹੇ ਹਾਂ। ਮੈਂ ਇੱਕ ਬੇਨਤੀ ਕਰਾਂ, ਫਿਲਮਾਂ ਦੇ ਵਿੱਚ ਜਿਹੜੇ ਐਕਟਰ ਕੰਮ ਕਰਦੇ ਨੇ ਨਾ, ਤੇ ਉਹਨਾਂ ਦਾ ਕਹਿ ਲਈਏ ਇੱਕ ਕਿਰਦਾਰ ਹੁੰਦਾ ਹੈ, ਉਹਨਾਂ ਨੇ ਉਹ ਐਕਟਿੰਗ ਕੀਤੀ ਹੁੰਦੀ ਹੈ, ਲਿਖਣ ਵਾਲੇ ਨੇ ਲਿਖ ਕੇ ਦਿੱਤਾ ਹੁੰਦਾ ਹੈ। ਹੁਣ ਜਿਹੜੇ ਐਕਟਰ ਫਿਲਮ ਦੇ ਵਿੱਚ ਮਰ ਜਾਂਦੇ ਨੇ, ਗੋਲੀਆਂ ਲੱਗਦੀਆਂ ਨੇ, ਕੀ ਉਹ ਸੱਚਮੁੱਚ ਮਰੇ ਹੁੰਦੇ ਨੇ?
ਉਹ ਤਾਂ ਦੂਜੀ ਫਿਲਮ ਫੇਰ ਬਣਾ ਦਿੰਦੇ ਨੇ ਉੱਠ ਕੇ। ਤੇ ਜਿਹੜੇ ਅਸੀਂ ਪਰਿਵਾਰ ਵਿਛੋੜੇ ਦੀ ਗੱਲ ਕਰਦੇ ਆ ਨਾ, ਇਹਨੂੰ ਇੰਨਾ ਸਸਤਾ ਨਾ ਸਮਝੀਏ ਅਸੀਂ ਵਿੱਚ ਵੜ ਗਏ ਕਿ ਉੱਦਾਂ ਅਸੀਂ ਕਰਦੇ ਹਾਂ ਜਿੱਦਾਂ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਵਿਛੜੇ ਸੀ, ਮਾਤਾ ਗੁਜਰ ਕੌਰ ਜਾਂ ਪਾਣੀ ਦੇ ਵਿੱਚ ਕੁਝ ਸਮਿਆਨਾ ਰੁੜ ਗਿਆ ਸੀ, ਕੁਝ ਸਿੰਘ ਵੀ ਉੱਥੇ ਸ਼ਹੀਦੀ ਪਾ ਗਏ। ਇਹ ਗੱਲਾਂ ਜਿਹੜੀਆਂ ਨੇ ਨਾ, ਇੱਦਾਂ ਇਹ ਨਾਟਕ ਚੇਟਕ ਨਹੀਂ ਹੈਗਾ। ਅਸੀਂ ਆਪਣੀ ਕੌਮ ਦਾ, ਅਸੀਂ ਸਿੱਖ ਇਤਿਹਾਸ ਦਾ ਮਖੌਲ ਨਾ ਉਡਾਈਏ। ਇੰਨਾ ਕੁ ਦ੍ਰਿੜਤਾ ਦੇ ਨਾਲ ਵਿਸ਼ਵਾਸ ਕਰਕੇ ਮੰਨੋ ਕਿ ਗੁਰੂ ਪਾਤਸ਼ਾਹ ਦੇ ਚਾਰੋਂ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਹਜ਼ਾਰਾਂ ਸਿੰਘ ਹੋਰ ਉਸ ਵਕਤ ਸ਼ਹੀਦ ਹੁੰਦੇ ਆ। ਉਹ ਕੌਮ ਲਈ ਔਰ ਦੇਸ਼ ਲਈ, ਮਨੁੱਖਤਾ ਦੇ ਲਈ, ਕਹਿ ਲਈਏ ਜ਼ੁਲਮ ਦੇ ਖਿਲਾਫ ਲੜੇ ਨੇ। ਯਕੀਨ ਕਰੀਏ ਕਿ ਗੁਰੂ ਪਾਤਸ਼ਾਹ ਦੇ ਪਰਿਵਾਰ ਦੇ ਨਾਲ ਇਹ ਸਭ ਕੁਝ ਵਾਪਰਿਆ। ਪਰ ਜਿਹੜੇ ਗੱਪਾਂ ਮਾਰਨ ਵਾਲੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਇਹ ਕੋਈ ਨਾਟਕ ਚੇਟਕ ਨਹੀਂ। ਅਸੀਂ ਜਿਹੜਾ ਦ੍ਰਿੜ ਵਿਸ਼ਵਾਸ, ਜੁਰਤ, ਇਰਾਦਾ ਸਾਹਿਬਜ਼ਾਦਿਆਂ ਦੇ ਵਿੱਚ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਜਦੋਂ ਸਾਹਿਬਜ਼ਾਦਿਆਂ ਨੇ ਜਿਹੜੇ ਲਾਲਚ ਸੂਬੇ ਸਰਹੰਦ ਨੇ ਦਿੱਤੇ ਸੀ, ਜੁੱਤੀ ਦੀ ਨੋਕ ਤੇ ਠੁਕਰਾ ਦਿੱਤੇ, ਉਦੋਂ ਸੂਬੇ ਸਰਹੰਦ ਨੂੰ ਜਾਂ ਉਹਦੇ ਵਜ਼ੀਰਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਲਾਲ ਨੇ, ਇਹਨਾਂ ਨੂੰ ਲਾਲਚ ਦੇ ਕੇ ਧਰਮ ਤੋਂ ਡੁਲਾਇਆ ਨਹੀਂ ਜਾ ਸਕਦਾ। ਉਹਨਾਂ ਦਾ ਇੱਕ ਮਨਸੂਬਾ ਸੀ, ਜਿਹੜਾ ਮੇਨ ਦਰਵਾਜ਼ਾ ਸੀ ਉਹਨਾਂ ਨੇ ਬੰਦ ਕਰ ਦਿੱਤਾ। ਇੱਕ ਛੋਟੀ ਜਿਹੀ ਤਾਕੀ ਖੋਲ੍ਹੀ, ਵਿੰਡੋ, ਤੇ ਉਹਦੇ ਵਿੱਚ ਛੋਟੀ ਜਿਹੀ ਕਹਿ ਲਈਏ ਟਾਕੀ ਦਰਵਾਜ਼ਾ ਲਾਇਆ, ਜਿਹਦੇ ਵਿੱਚੋਂ ਕੇਵਲ ਸੀਸ ਝੁਕਾ ਕੇ ਅੰਦਰ ਲੰਘਿਆ ਜਾ ਸਕਦਾ ਸੀ। ਤੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਇਹ ਸਮਝ ਚੁੱਕੇ ਸੀ। ਉਹਨਾਂ ਦੀਆਂ ਰਗਾਂ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ ਖੂਨ ਸੀ। ਕੋਈ ਅਤਕਥਨੀ ਨਹੀਂ, ਇਹ ਸੱਚਾਈ ਹੈ। ਉਹ ਸਮਝ ਚੁੱਕੇ ਸੀ ਕਿ ਸੂਬੇ ਸਰਹੰਦ ਦੀ ਜਿਹੜੀ ਇਹ ਚਾਲ ਹੈ, ਇਹਦੇ ਵਿੱਚ ਅਸੀਂ ਇਹਨੂੰ ਕਾਮਯਾਬ ਨਹੀਂ ਹੋਣ ਦਿੰਦੇ। ਤੇ ਸੂਬੇ ਸਰਹੰਦ ਦੀ ਜਿਹੜੀ ਚਾਲ ਸੀ, ਉਹ ਇਹ ਸੀ ਕਿ ਜਦੋਂ ਸਾਹਿਬਜ਼ਾਦੇ ਇਹ ਛੋਟੀ ਜਿਹੀ ਤਾਕੀ ਵਿੱਚੋਂ ਅੰਦਰ ਲੰਘਣਗੇ, ਇਹਨਾਂ ਦਾ ਪਹਿਲਾਂ ਸੀਸ ਅੱਗੇ ਆਊ ਤੇ ਅਸੀਂ ਤਾੜੀ ਮਾਰ ਕੇ ਕਵਾਂਗੇ ਕਿ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ ਝੁੱਕ ਕੇ ਸੂਬੇ ਨੂੰ ਸਲਾਮ ਕਰਦੇ ਨੇ। ਤੇ ਉਹ ਮਨਸੂਬੇ ਤੇ ਪਾਣੀ ਕਿਵੇਂ ਫੇਰਿਆ? ਦੋਨੋਂ ਸਾਹਿਬਜ਼ਾਦੇ ਸੀਸ ਬਾਅਦ ਵਿੱਚ ਅੰਦਰ ਕਰਦੇ ਨੇ, ਪਹਿਲਾਂ ਪੈਰ ਵਿੱਚ ਪਾਈਆਂ ਹੋਈਆਂ ਜੁੱਤੀਆਂ ਅੱਗੇ ਜਾਂਦੀਆਂ ਨੇ। ਦੋਨੋਂ ਸਾਹਿਬਜ਼ਾਦਿਆਂ ਦਾ ਇੱਕ ਇੱਕ ਪੈਰ ਅੱਗੇ ਜਾਂਦਾ ਹੈ। ਤੇ ਸੂਬਾ ਸਰਹੰਦ ਸੜ ਕੇ ਕੋਲੇ ਹੋ ਗਿਆ ਕਿ ਇਹਨਾਂ ਨੇ ਸਭ ਕੁਝ ਮੇਰੇ ਲਾਲਚ ਜੁੱਤੀ ਦੀ ਨੋਕ ਤੇ ਠੁਕਰਾ ਦਿੱਤੇ। ਤੇ ਇਹ ਸੱਚਾਈ ਹੈ। ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਪੜ੍ਹਾਉਣ ਵਾਲਾ ਕੌਣ ਸੀ?
ਤੇ ਉਹਨਾਂ ਤੇ ਐਡੀ ਵੱਡੀ ਮਿਹਰ ਸੀ, ਉਹਨਾਂ ਨੂੰ ਕੋਈ ਡੁਲਾਉਣ ਵਾਲਾ ਜੰਮਿਆ ਨਹੀਂ ਸੀ। ਤੇ ਜਦੋਂ ਇਹ ਕਿਹਾ ਗਿਆ ਸੀ ਨਾ ਸਾਹਿਬਜ਼ਾਦਿਆਂ ਨੂੰ ਕਿ ਤੁਹਾਡੇ ਪਿਤਾ ਨੂੰ ਅਸੀਂ ਫੜ ਲਿਆ, ਗ੍ਰਿਫਤਾਰ ਕਰ ਲਿਆ, ਅਸੀਂ ਉਹਨੂੰ ਕਤਲ ਕਰ ਦਿੱਤਾ, ਇਹੋ ਜਿਹੇ ਬੋਲ ਬੋਲੇ ਗਏ। ਸਾਹਿਬਜ਼ਾਦੇ ਕਹਿਣ ਲੱਗੇ, ਕਹਿੰਦੇ ਸਾਡੇ ਪਿਤਾ ਨੂੰ ਕੋਈ ਗ੍ਰਿਫਤਾਰ ਕਰ ਲਵੇ, ਫੜ ਕੇ ਕਤਲ ਕਰ ਦੇਵੇ, ਹਾਲੇ ਤੱਕ ਕੋਈ ਜੰਮਿਆ ਨਹੀਂ ਤੇ ਨਾ ਕੋਈ ਜੰਮੂ। ਇਹ ਬੋਲ ਸੀ ਸਾਹਿਬਜ਼ਾਦਿਆਂ ਦੇ। ਪਰ ਜਿਹੜੇ ਸਾਡੇ ਕੁਝ ਇੱਥੇ ਬਾਬੇ ਕਥਾ ਕਹਾਣੀਆਂ ਸੁਣਾਉਂਦੇ ਨੇ, ਉਹ ਗੱਪ ਮਾਰੀ ਜਾਂਦੇ ਆ। ਇੱਕ ਮੈਂ ਛੋਟੀ ਜਿਹੀ ਗੱਲ ਇੱਥੇ ਕਰਨੀ ਹੈ। ਇੱਕ ਰਫਤਾਰ ਆਇਆ ਮੁੰਡਾ ਅੱਜ, ਪਹਿਲਾਂ ਮੈਂ ਫੋਨ ਕਰਨਾ ਚਾਹੁੰਦਾ ਸੀ ਪਰ ਨਹੀਂ, ਫਿਰ ਕੰਟਰੋਵਰਸੀ ਦੇ ਵਿੱਚ ਲੋਕ ਕਹਿੰਦੇ ਨੇ ਇਹ ਜਾਣਬੁੱਝ ਕੇ ਗੱਲਾਂ ਕਰਦੇ ਨੇ, ਮੈਂ ਉੱਧਰ ਨਹੀਂ ਜਾਣਾ ਚਾਹੁੰਦਾ। ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੀ ਇਤਿਹਾਸ ਦੀ ਗੱਲ ਕਰ ਰਹੇ ਹਾਂ। ਉਹਨੇ ਇੱਕ ਵੀਡੀਓ ਪਾਈ, ਇਹ ਲੋਕ ਨਾ ਆਪਣੀ ਵੀਡੀਓ ਚਲਾਉਣ ਵਾਸਤੇ ਪਤਾ ਨਹੀਂ ਕਿੱਥੋਂ ਇਹੋ ਜਿਹੀਆਂ ਕਥਾ ਕਹਾਣੀਆਂ ਪੜ੍ਹਦੇ ਨੇ। ਕਹਿੰਦਾ ਸਾਹਿਬਜ਼ਾਦਿਆਂ ਨੂੰ ਤੂਤ ਦੀ ਛਟੀ ਦੇ ਨਾਲ ਕੁੱਟਿਆ ਗਿਆ, ਪਿੱਪਲ ਦੇ ਨਾਲ ਕਹਿੰਦਾ ਪਿੱਛੇ ਹੱਥ ਬੰਨੇ ਗਏ। ਇਹੋ ਜਿਹੀਆਂ ਕਥਾ ਕਹਾਣੀਆਂ ਇਹ ਲੋਕ ਸੁਣਾ ਰਹੇ ਨੇ। ਗਿਆਨੀ ਪਿੰਦਰਪਾਲ ਵਰਗੇ ਪਤਾ ਨਹੀਂ ਕੀ ਕੁਛ ਇਹੋ ਜਿਹਾ ਦਿਮਾਗ ਵਿੱਚ ਭਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਨੇ। ਮੈਂ ਕਹਿੰਦਾ ਇਹ ਇਤਿਹਾਸ ਦੇ ਵਿੱਚ ਕਮਜ਼ੋਰੀਆਂ ਪੈਦਾ ਕਰ ਰਹੇ ਨੇ ਸਾਡੇ ਘੜੰਮ ਚੌਧਰੀ। ਕਿਸੇ ਦੀ ਜੁਰਤ ਨਹੀਂ ਸੀ ਸਾਹਿਬਜ਼ਾਦਿਆਂ ਦੇ ਕੋਈ ਥੱਪੜ ਮਾਰ ਸਕਦਾ। ਤੁਹਾਨੂੰ ਪਤਾ ਹੈ ਸ਼ਾਸ਼ਲ ਵੇਗ ਤੇ ਵਾਸ਼ਲ ਵੇਗ ਮੰਗਾਏ ਗਏ ਕਿ ਕਿਵੇਂ ਇਹਨਾਂ ਨੂੰ ਕਤਲ ਕਰਨਾ ਸਾਹਿਬਜ਼ਾਦਿਆਂ ਨੂੰ। ਉਹਨਾਂ ਦੀ ਆਪਣੀ ਜੁਰਤ ਨਹੀਂ ਸੀ। ਕਾਜੀ ਦੇ ਕੋਲੋਂ ਫਤਵੇ ਸੁਣਾਏ ਗਏ ਕਿ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਹਲਾਲ ਕਰੋ, ਇੱਦਾਂ ਇਹਨਾਂ ਨੂੰ ਕਤਲ ਕਰੋ। ਤੇ ਅਸੀਂ ਕਹਿੰਦੇ ਹਾਂ ਤੂਤ ਦੀ ਛਟੀ ਨਾਲ ਕੁੱਟਿਆ ਗਿਆ। ਯਾਰ ਕੁਛ ਸਿੱਖ ਲਓ ਮਾੜਾ ਮੋਟਾ, ਲੋਕਾਂ ਨੂੰ ਮੱਤਾਂ ਦੇਈ ਜਾਂਦੇ ਹੋ। ਤੁਸੀਂ ਸਰਸਾ ਨਦੀ ਦੇ ਵਿੱਚ ਵੜ ਗਏ, ਘੋੜੇ ਛੱਡ ਲਏ, ਟਰਾਲੀ ਟਰੈਕਟਰ ਲੈ ਗਏ ਕਿ ਇੱਦਾਂ ਸਾਹਿਬਜ਼ਾਦੇ ਤੇ ਇੱਦਾਂ ਮਾਤਾ ਗੁਜਰ ਕੌਰ ਤੇ ਗੁਰੂ ਪਾਤਸ਼ਾਹ ਲੰਘੇ ਸੀ। ਇੱਦਾਂ ਤੁਸੀਂ ਨਾਟਕ ਚਿੜ ਕਰਕੇ ਕੀ ਦੱਸਣਾ ਚਾਹੁੰਦੇ ਹੋ ਲੋਕਾਂ ਨੂੰ? ਗੁਰੂ ਪਾਤਸ਼ਾਹ ਦਾ ਜਿਹੜਾ ਇਤਿਹਾਸ ਹੈ ਨਾ, ਗੁਰਬਾਣੀ ਦੀ ਕਸਵੱਟੀ ਤੇ ਪਰਖੋ, ਔਰ ਜਿਹੜੇ ਬੰਦੇ ਸਮਝਦਾਰ ਨੇ ਨਾ, ਉਹ ਇਹਨਾਂ ਗੱਲਾਂ ਨੂੰ ਸਮਝਦੇ ਨੇ। ਹੁਣ ਜਿਹੜਾ ਰਫਤਾਰ ਆ, ਇਹਨੇ ਵੀਡੀਓ ਪਾਈ ਹੈ, ਇਹਦਾ ਮਤਲਬ ਪਤਾ ਕੀ ਹੈ? ਬਸ ਵਿਊ ਆ ਜਾਣ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਹੁਤ ਵਾਰੀ ਮੈਂ ਕਿਹਾ ਹੋਊ ਕਿ ਮੇਰੀ ਵੀਡੀਓ ਸ਼ੇਅਰ ਕਰ ਦਿਓ, ਮੈਂ ਕਦੇ ਨਹੀਂ ਕਹਿੰਦਾ। ਇਹ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਆਪਣੇ ਆਪ ਹੋਵੇ ਨਾ ਹੋਵੇ ਮੈਨੂੰ ਕੋਈ ਚੱਕਰ ਨਹੀਂ। ਅਸੀਂ ਕੋਈ ਰੋਟੀਆਂ ਜਾਂ ਵਿਊ ਲੈਣ ਵਾਸਤੇ ਮੈਂ ਨਾ ਪੇਜ ਬਣਾਇਆ ਨਾ ਮੈਂ ਚੈਨਲ ਬਣਾਇਆ। ਮੈਂ ਤਾਂ ਜਿਹੜੀ ਗੱਲ ਕਹਿਣੀ ਹੁੰਦੀ ਹੈ ਨਾ, ਠੋਕ ਵਜਾ ਕੇ ਉਹ ਕਹਿਣੀ ਹੁੰਦੀ ਹੈ। ਅੱਜ ਜਿਹੜੇ ਦਿਨ ਚੱਲਦੇ ਨੇ ਬੜੇ ਦੁਖਦਾਈ ਦਿਨ ਨੇ। ਇੱਕ ਮੈਸੇਜ ਗੁਰੂ ਦੇ ਪਰਿਵਾਰ ਵੱਲੋਂ ਸਾਰੀ ਕੌਮ ਨੂੰ ਜਾਵੇ, ਉਹ ਹੱਥ ਜੋੜ ਕੇ ਬੇਨਤੀ ਹੈ ਗੁਰੂ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ, ਕਿੰਨੀ ਕੁ ਉਮਰ ਹੈ? 5-7 ਸਾਲ ਛੋਟੇ ਤੇ 18, 16, 17, ਇਤਿਹਾਸਕਾਰ ਇਹੀ ਦੱਸਦੇ ਆ। ਕਿੰਨੀ ਕੁ ਉਮਰ ਸੀ? ਬਹੁਤ ਛੋਟੀ ਉਮਰ ਹੈ। ਮੈਂ ਇੱਥੇ ਇੱਕ ਗੱਲ ਬੇਨਤੀ ਦੇ ਰੂਪ ਵਿੱਚ ਇਹ ਕਹਿਣੀ ਹੈ ਕਿ ਗੁਰੂ ਪਾਤਸ਼ਾਹ ਨੇ ਸਾਡੀ ਆਣ ਬਾਣ ਸ਼ਾਨ ਦੇ ਲਈ ਆਪਣਾ ਪਰਿਵਾਰ ਕੁਰਬਾਨ ਕੀਤਾ ਹੈ, ਕੋਈ ਦੋ ਰਾਵਾਂ ਨਹੀਂ। ਤੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ ਕੌਣ ਨੇ ਇਸ ਵਕਤ, ਜਿਹੜੇ ਸਿੱਖ ਕੌਮ ਦੇ ਵਿੱਚ ਅੱਜ ਬੱਚੇ ਨੇ? ਜਦੋਂ ਗੁਰਦੁਆਰਾ ਸਾਹਿਬ ਜਾਂਦੇ ਨੇ ਨਾ, ਜੇ ਅਸੀਂ ਕਹਿੰਦੇ ਹਾਂ ਕਿ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜਾਂ ਹਾਜ਼ਰਾ ਹਜ਼ੂਰ ਸਮਰੱਥ, ਅਸੀਂ ਕਹਿੰਦੇ ਹਾਂ ਸਤਿਗੁਰ ਜਾਗਤਾ ਹੈ ਦੇਉ, ਜਾਂ ਅਸੀਂ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਵੇਖਦੇ ਨੇ, ਜਿਹੜੇ ਬੰਦੇ ਇਹ ਭਾਵਨਾ ਦੇ ਨਾਲ ਗੱਲ ਕਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਵਾਕਈ ਇਹ ਮੰਨਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨੇ, ਫਿਰ ਇਹ ਮੰਨ ਲਿਓ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਗਿਆਨ ਰੂਪ ਨੇ। ਤੇ ਜੇ ਤੁਸੀਂ ਇਹ ਭਾਵਨਾ ਰੱਖਦੇ ਹੋ ਨਾ, ਫਿਰ ਚੇਤੇ ਰੱਖਿਓ, ਉੱਥੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਵੀ ਜੇ ਹਾਜ਼ਰ ਨਾਜ਼ਰ ਬੈਠੇ ਨੇ, ਉਹਨਾਂ ਨੇ ਤੁਹਾਡੇ ਬੱਚਿਆਂ ਦੇ ਵਿੱਚੋਂ ਆਪਣੇ ਸਾਹਿਬਜ਼ਾਦੇ ਵੇਖਣੇ ਨੇ, ਕਿਉਂਕਿ ਸਾਡੇ ਲਈ ਸਭ ਕੁਝ ਕੁਰਬਾਨ ਕੀਤਾ ਹੈ। ਮੈਂ ਜਿਹੜੀਆਂ ਬੇਨਤੀਆਂ ਕੀਤੀਆਂ, ਜਿਹੜੇ ਕਥਾ ਕਹਾਣੀਆਂ ਦੇ ਵਿੱਚ ਗੱਪਾਂ ਮਾਰਦੇ ਨੇ ਨਾ, ਉਹਨਾਂ ਨੂੰ ਬੇਨਤੀ ਹੈ, ਜਿਹੜੀ ਅਸਲ ਗੱਲਬਾਤ ਹੈ ਉਹ ਕਰਿਆ ਕਰੋ। ਮੈਸੇਜ ਦਿਓ ਲੋਕਾਂ ਨੂੰ ਕਿ ਕਿਵੇਂ ਗੁਰੂ ਪਾਤਸ਼ਾਹ ਨੇ ਆਪਣੇ ਪਰਿਵਾਰ ਦੇ ਜਿਹੜੇ ਦੁੱਖ ਨੇ ਉਹ ਪਿੰਡੇ ਤੇ ਹੰਢਾਏ ਨੇ, ਔਰ ਜਦੋਂ ਪਹਾੜੀ ਰਾਜੇ ਜਾਂ ਜਿੰਨੀ ਵੀ ਫੌਜ ਸੀ ਬਹੁਤ ਜ਼ੋਰ ਲਾਏ ਗ੍ਰਿਫਤਾਰ ਕਰਨ ਵਾਸਤੇ, ਗੁਰੂ ਪਾਤਸ਼ਾਹ ਨੂੰ ਡੁਲਾਉਣ ਵਾਸਤੇ, ਸਾਹਿਬਜ਼ਾਦਿਆਂ ਨੂੰ ਡੁਲਾਉਣ ਵਾਸਤੇ ਬੜਾ ਕੁਝ ਕੀਤਾ ਗਿਆ, ਤੇ ਰੰਚਕ ਭਰ ਵੀ ਨਾ ਸਾਹਿਬਜ਼ਾਦੇ ਡੋਲੇ ਤੇ ਨਾ ਮੇਰੇ ਗੁਰੂ ਪਾਤਸ਼ਾਹ ਦੇ ਨੇੜੇ ਜਾ ਸਕੇ ਉਹ। ਇਹ ਸੱਚਾਈ ਹੈ। ਪਰ ਜਿਹੜੇ ਸਾਡੇ ਕਥਾ ਕਹਾਣੀਆਂ ਸੁਣਾਉਣ ਵਾਲੇ ਬਾਬੇ ਨੇ, ਉਹਨਾਂ ਨੂੰ ਬੇਨਤੀ ਹੈ, ਥੋੜ੍ਹਾ ਬਹੁਤਾ ਕੁਝ ਗੁਰਬਾਣੀ ਵੱਲ ਧਿਆਨ ਦੇ ਲਿਆ ਕਰੋ। ਕਿਸੇ ਵਧੀਆ ਰਾਈਟਰ ਨੂੰ, ਵਧੀਆ ਜਿਹੜਾ ਫਿਲਾਸਫਰ ਵਧੀਆ ਇਤਿਹਾਸ ਲਿਖਦਾ, ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦੇ ਲਿਆ ਕਰੋ। ਗੱਪਾਂ ਮਾਰ ਕੇ ਗੁੰਮਰਾਹ ਨਾ ਕਰੋ ਲੋਕਾਂ ਨੂੰ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।